ਪਹਿਲਾਂ ਤਾਂ ਕੱਲਾ ਸ਼ਹਿਦ ਹੀ ਹੁੰਦਾ ਸੀ, ਲੋਕਾਂ ਨੂੰ ਵੀ ਸ਼ਹਿਦ ਬਾਰੇ ਪਤਾ ਸੀ। ਹੁਣ ਸ਼ਹਿਦ ਨੂੰ ਮਤਲਬ ਤੁਸੀਂ ਕਈ ਰੰਗਾਂ 'ਚ ਢਾਲਿਆ ਹੋਇਆ।
ਅਸਲ ਦੇ ਵਿੱਚ ਨਾ ਸ਼ਹਿਦ ਤਾਂ ਪਹਿਲੇ ਦਿਨ ਤੋਂ ਹੀ ਪਹਿਲੇ ਦਿਨ ਤੋਂ ਹੀ ਫਲੇਵਰ ਆਉਂਦਾ ਸੀਗਾ, ਪਰ ਕਾਰਨ ਕੀ ਹੋ ਗਿਆ, ਜਿਵੇਂ ਮਾਰਕੀਟ ਦੇ ਵਿੱਚ ਆਪਾਂ ਨੂੰ ਪ੍ਰਚਲਿਤ ਕੀਤਾ ਜਾਂਦਾ, ਇੱਕ ਲਾਲ ਰੰਗ ਦਾ ਸ਼ਹਿਦ ਪਰੋਸਿਆ ਜਾਂਦਾ, ਜਦੋਂ ਕਿ ਆਪਣੇ ਇੰਡੀਆ ਦੇ ਵਿੱਚ 16 ਤੋਂ 17 ਤਰ੍ਹਾਂ ਦਾ ਫਲੋਰਾ ਮਿਲਦਾ।
ਸ਼ਹਿਦ ਹੈ,
ਉਹਨਾਂ ਦੇ ਫਲੋਰਾ ਦੇ ਅਕੋਰਡਿੰਗ ਸ਼ਹਿਦ ਦਾ ਜੰਮਣਾ, ਸ਼ਹਿਦ ਦਾ ਸਵਾਦ, ਸ਼ਹਿਦ ਦੇ ਕਲਰ ਡਿਫਰੈਂਟ ਡਿਫਰੈਂਟ ਹੁੰਦੇ ਆ। ਅਸੀਂ ਇਸ ਲਈ ਜਾਗਰੂਕ ਕਰ ਰਹੇ ਹਾਂ, ਜਿਹੜੀ ਚੀਜ਼ ਪਿਓਰ ਹੈ ਉਹਦੇ ਵਿੱਚ ਨੈਚੁਰਲ ਅਰੋਮਾ ਹੋਊਗਾ, ਜਿਹੜੇ ਵੀ ਸ਼ਹਿਦ ਜਿਹੜੇ ਵੀ ਫਲੋਰੇ ਤੋਂ ਇਕੱਠਾ ਹੋ ਰਿਹਾ। ਜੰਮੇ ਹੋਏ ਸ਼ਹਿਦ ਨੂੰ ਧਾਰਨਾ ਮੰਨੀ ਗਈ ਹੈ ਵੀ ਇਹ ਸਰੋਂ ਦਾ ਸ਼ਹਿਦ ਜੰਮਿਆ ਹੋਇਆ ਖੰਡ ਹੁੰਦੀ ਹੈ, ਪਰ ਐਕਚੁਅਲੀ ਜੰਮਦਾ ਕਿਉਂ ਹੈ, ਉਹਦਾ ਇੱਕ ਕਾਰਨ ਹੁੰਦਾ ਸਰ, ਗਲੂਕੋਜ਼ ਦੀ ਮਾਤਰਾ ਕਰਕੇ।
ਅੱਜ ਦੀ ਨੌਜਵਾਨ ਪੀੜ੍ਹੀ ਤਾਂ ਪੀਜੇ ਬਰਗਰ ਖਾਂਦੀ ਹੈ ਜ਼ਿਆਦਾ।
ਨਹੀਂ, ਅਸੀਂ ਜਿਹੜਾ ਨੌਜਵਾਨ ਪੀੜ੍ਹੀ ਨੂੰ ਹੀ ਬਦਲ ਦਿੱਤਾ ਹੈਗਾ ਇਹਨਾਂ ਦਾ। ਅਸੀਂ ਪਾਸਤੇ, ਮਿਲਟ ਵਗੈਰਾ ਇਹਨਾਂ ਦੀ ਬਣਾ ਰਹੇ ਹਾਂਗੇ ਸਾਰੇ। ਇਹਨਾਂ ਨਾਲ ਅਨਾਜਾਂ ਦੇ ਵਿੱਚ ਦਵਾਈਆਂ ਵਾਲੇ ਗੁਣ ਹੁੰਦੇ ਹੈਗੇ, ਬਹੁਤ ਪੌਸ਼ਟਿਕ ਮਿਲਟ ਹੈਗੇ। ਅਸੀਂ ਆਪਦਾ ਡਾਕਟਰ ਆਪ ਬਣ ਸਕਦੇ ਹੈਗੇ ਇਹ ਖਾ ਕੇ। ਜਦੋਂ ਤੁਸੀਂ ਇਹਨਾਂ ਦੀ ਪੌਸ਼ਟਿਕਤਾ ਦੇਖੋਗੇ ਤਾਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਦਵਾਈਆਂ ਵਾਲੇ ਇਹਨਾਂ ਦੇ ਵਿੱਚ ਗੁਣ ਹੈਗੇ, ਫਾਈਬਰ ਬਹੁਤ ਜ਼ਿਆਦਾ ਇਹਨਾਂ ਦੇ ਵਿੱਚ ਹੁੰਦਾ ਗਾ ਤੇ ਗੂਗਲ ਦੇ ਉੱਤੇ ਸਰਚ ਕਰੋਗੇ ਪੌਸ਼ਟਿਕ ਮਿਲਟ ਮੋਟੇ ਅਨਾਜਾਂ ਦੇ ਵਿੱਚ, ਇਹਦੇ ਵਿੱਚ ਅਸੀਂ ਆ ਜਾਂਦੇ ਹੈਗੇ।
ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਉਹ ਗੁੜ ਤਾਂ ਖਾ ਕੇ ਰਾਜੀ ਨਹੀਂ, ਫਿਰ ਗੁੜ ਨੂੰ ਤੁਸੀਂ ਕਈ ਰੰਗਾਂ 'ਚ ਢਾਲ ਰੱਖਿਆ, ਫਿਰ ਇਹ ਖਾ ਲੈਂਦੀ ਹੈ ਇਹ?
ਹਾਂ ਜੀ ਹਾਂ, ਇਹ ਖਾ ਲੈਂਦੇ ਜੀ। ਉਹ ਸ਼ੱਕਰ ਆ ਗਈ ਸਿੰਪਲ ਜੀ, ਆਹ ਸਿੰਪਲ ਗੁੜ ਆ ਗਿਆ ਚਾਹ ਵਾਲਾ, ਤੇ ਆਹ ਆ ਗਿਆ ਜੀ ਨਾਰੀਅਲ ਦੀਆਂ ਪਿੰਨੀਆਂ, ਇਧਰ ਆਹ ਚਨੇ ਆ ਗਏ ਜੀ ਮਿੱਠੇ, ਆਹ ਇਧਰ ਆ ਗਏ ਤਿਲਾਂ ਦੀਆਂ ਪਿੰਨੀਆਂ ਜੀ, ਆਹ ਤੁਲਸੀ ਵਾਲਾ ਤੇਲ ਮਿਕਸ ਆ ਜੀ। ਸ਼ੂਗਰ ਵਾਲੇ ਨੇ ਵੀ ਉਹ ਵੀ ਖਾ ਸਕਦੇ ਨੇ ਜੀ ਇਹਨੂੰ। ਇਹ ਸਾਰੀਆਂ ਬਿਮਾਰੀਆਂ ਖਤਮ ਕਰਦੇ ਨੇਗੇ ਹੌਲੀ ਹੌਲੀ ਜਦੋਂ ਖਾਈ ਜਾਂਦੇ ਆਪਾਂ ਲਗਾਤਾਰ ਜੀ।
ਅੱਜ ਪਹੁੰਚੇ ਹਾਂ ਬਠਿੰਡਾ ਦੇ ਕਿਸਾਨ ਮੇਲੇ ਤੇ, ਜਿੱਥੇ ਬਹੁਤ ਸਾਰੇ ਰੰਗ ਦੇਖਣ ਨੂੰ ਮਿਲ ਰਹੇ ਨੇ। ਕਿਸਾਨਾਂ ਲਈ ਬਹੁਤ ਸਾਰੀਆਂ ਸਟਾਲਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਕਿਸਾਨਾਂ ਨੂੰ ਕਈ ਤਰ੍ਹਾਂ ਦੀ ਇੱਥੇ ਜਾਣਕਾਰੀ ਹੈ ਉਹ ਵੀ ਮੁਹੱਈਆ ਕਰਾਈ ਜਾ ਰਹੀ ਹੈ। ਪਰ ਇਸ ਦੇ ਨਾਲ ਨਾਲ ਅਜਿਹੇ ਕਿਸਾਨ ਵੀ ਨੇ ਇੱਥੇ ਜੋ ਖੁਦ ਆਪਣੀ ਪੈਦਾਵਾਰ ਕਰਦੇ ਨੇ, ਖੁਦ ਆਪਣਾ ਪ੍ਰੋਡਕਟ ਨੇ ਜਿਹੜੇ ਤਿਆਰ ਕਰਦੇ ਨੇ ਤੇ ਖੁਦ ਹੀ ਉਹਨਾਂ ਦੀ ਮਾਰਕੀਟਿੰਗ ਕਰਦੇ ਨੇ। ਦਿਖਾ ਦਈਏ ਕਿ ਇਹ ਪੂਰੀ ਮਾਰਕੀਟ ਹੈ ਜਿਹੜੀ ਕਿਸਾਨਾਂ ਵੱਲੋਂ ਲਗਾਈ ਗਈ ਹੈ, ਕਿ ਕਿਸਾਨਾਂ ਨੇ ਖੁਦ ਹੀ ਪੈਦਾਵਾਰ ਕੀਤੀ ਹੈ ਆਪਣੀ ਇਹਦੀ ਤੇ ਖੁਦ ਹੀ ਇਹ ਜਿਹੜੀ ਮਾਰਕੀਟਿੰਗ ਕਰਦੇ ਨੇ। ਇਹ ਨੌਜਵਾਨ ਕਿਸਾਨ ਨੇ ਜਿਹੜੇ ਸਫਲ ਵੀ ਕਿਹਾ ਜਾ ਸਕਦਾ। ਗੱਲਬਾਤ ਕਰਦੇ ਇਹਨਾਂ ਨਾਲ। ਬਾਈ ਜੀ, ਕੀ ਨਾਮ ਹੈ, ਕਿਹੜੇ ਪਿੰਡ ਤੋਂ ਆਏ ਹੈਗੇ ਹੋ ਤੁਸੀਂ?
ਅਮਰਿੰਦਰ ਜੀ।
ਅਮਰਿੰਦਰ, ਕਿਹੜੇ ਪਿੰਡ ਤੋਂ ਆਏ ਹੋ?
ਗਹਿਰੀ ਭਾਗੀ ਤੋਂ।
ਗੈਰੀ, ਕੀ ਕੰਮ ਕਰਦੇ ਹੈਗੇ ਹੋ, ਕੀ ਬਣਾਉਣੇ ਹੋ ਸਾਰਾ ਦੱਸ ਦਿਓ ਨਾ।
ਸਾਡਾ ਸਾਰਾ ਆਰਗੈਨਿਕ ਦਾ ਕੰਮ ਹੈ ਜੀ ਤੇ ਸਾਰੇ ਬਿਸਕੁਟ ਬਣਾਉਣੇ, ਆਟਾ ਹੈਗਾ ਸਾਡੇ ਕੋਲ ਸਪੈਸ਼ਲੀ।
ਹਾਂ,
ਜੇ ਕਿਸੇ ਨੂੰ ਸ਼ੂਗਰ ਹੈ, ਅਸੀਂ ਉਹਨਾਂ ਨੂੰ ਸਪੈਸ਼ਲ ਅਸੀਂ ਆਪਦਾ ਹਾਈ ਫਾਈਬਰ ਆਟਾ ਦਿੰਦੇ ਹਾਂ ਜੀ। ਠੀਕ ਹੈ, ਕਿਸੇ ਨੂੰ ਸ਼ੂਗਰ ਹੈ, ਇਹਦੀ ਇੰਗਰੀਡੀਅੰਟਸ ਅਸੀਂ ਰਾਗੀ, ਕੋਦਰਾ, ਕਾਲੇ ਛੋਲੇ, ਜਵਾਰ, ਬਾਜਰਾ, ਮੱਕੀ ਤੇ ਜੌਂ ਦੀ ਗਿਰੀ ਪਾਉਂਦੇ ਹਾਂ। ਕਣਕ ਨਹੀਂ ਹੁੰਦੀ, ਤੁਸੀਂ ਕਣਕ ਦੇ ਵਿੱਚ ਨਾ ਪਾਓ, ਠੀਕ ਹੈ। ਤੁਸੀਂ ਸਿੰਪਲ ਰੋਟੀ ਖਾਓ, ਇਹਦੀ ਰੋਟੀ ਮੁਲਾਇਮ ਬਣੂਗੀ, ਟੁੱਟੂਗੀ ਨਹੀਂ।
ਤੇ ਜੇ ਕਿਸੇ ਨੂੰ ਸ਼ੂਗਰ ਹੈ, ਮੈਂ ਕਹਿੰਦਾ ਤੁਸੀਂ ਪਹਿਲਾਂ ਚੈੱਕ ਕਰੋ ਤੁਹਾਨੂੰ ਕਿੰਨੀ ਸ਼ੂਗਰ ਹੈ। ਆਟਾ ਖਾ ਕੇ ਦੋ ਆਟੇ ਖਾਓ, ਤੁਹਾਨੂੰ ਰਿਜ਼ਲਟ ਮਿਲੂਗਾ, ਤੁਸੀਂ ਮੈਨੂੰ ਆਪ ਮੈਨੂੰ ਕਹਿ ਕੇ ਜਾਓਗੇ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਰਾਗੀ ਕੋਧਰੇ ਬਾਰੇ ਤਾਂ ਮਤਲਬ ਪਤਾ ਹੀ ਵੀ ਨਹੀਂ ਹੋਣਾ।
ਨਹੀਂ, ਉਹਨਾਂ ਨੂੰ ਬਹੁਤ ਘੱਟ ਪਤਾ ਹੀ, ਪਰ ਆਪਾਂ ਨੂੰ ਆਏ ਹੁਣ ਲੋਕ ਬਹੁਤ ਮਤਲਬ ਅਵੇਅਰ ਹੋ ਰਹੇ, ਹੌਲੀ ਹੌਲੀ ਲੋਕ ਆਹ ਚੀਜ਼ਾਂ ਤੇ ਆ ਰਹੇ ਆ, ਕਣਕ ਛੱਡ ਰਹੇ ਆ। ਆਪਾਂ ਬੰਦ ਨਹੀਂ ਕਰ ਸਕਦੇ ਕਿਉਂਕਿ ਆਪਾਂ ਸ਼ੁਰੂ ਤੋਂ ਹੀ ਕਣਕ ਤੇ ਹੈਗੇ, ਆਪਾਂ ਘਟਾ ਸਕਦੇ, ਆਪਾਂ ਬੰਦ ਨਹੀਂ ਕਰ ਸਕਦੇ।
ਬਿਲਕੁਲ, ਇਹ ਸਨ ਨੌਜਵਾਨ ਕਿਸਾਨ ਜਿਹੜੇ ਕਿ ਪੁਰਾਣੇ ਜਿਹੜੇ ਰਸਾਇਣ ਸੀ, ਪੁਰਾਣੇ ਜਿਹੜੇ ਆਟੇ ਸੀਗੇ ਜਾਂ ਪੁਰਾਣੀਆਂ ਚੀਜ਼ਾਂ ਸੀਗੀਆਂ, ਉਹਨਾਂ ਦਾ ਜਿੱਥੇ ਪ੍ਰਚਾਰ ਕਰਦੇ ਆ, ਉੱਥੇ ਉੱਥੇ ਖੁਦ ਪੈਦਾਵਾਰ ਕਰਕੇ ਉਹਨਾਂ ਦੀ ਜਿਹੜੀ ਸਟਾਲ ਵੀ ਲਾਉਂਦੇ ਆ, ਖੁਦ ਵੇਚਦੇ ਨੇ। ਬਿਸਕਟ ਵੀ ਇਹਨਾਂ ਦੇ ਖੁਦ, ਇਹਨਾਂ ਦਾ ਆਟਾ, ਪੁਰਾਣੇ ਅਨਾਜ, ਜਿਹੜੇ ਪੁਰਾਣੇ ਅਨਾਜ ਨੇ ਜਿਹੜੇ ਉਹ ਉਹਨੂੰ ਇਹ ਡਿਵੈਲਪ ਕਰਦੇ ਨੇ, ਉਹ ਉਹਦੇ ਬਾਰੇ ਪ੍ਰਚਾਰ ਕਰਦੇ ਨੇ। ਹੋਰ ਵੀ ਨੇ ਆਂਟੀ, ਗੱਲਬਾਤ ਕਰਦੇ ਆ। ਆਂਟੀ, ਆਪਣੇ ਕੋਲ ਚਾਰ ਨੇ ਫਿਰ ਸਾਰੇ ਮੇਲ ਦੇ, ਕੀ ਸਪੈਸ਼ਲਿਸਟ ਕੀ ਹੈ ਤੁਹਾਡੀ? ਤੁਸੀਂ ਵੀ ਖੁਦ ਮਾਰਕੀਟ ਖੁਦ ਬਣਾ ਕੇ ਖੁਦ ਵੇਚਦੇ ਹੈਗੇ ਹੋ?
ਹਾਂਜੀ ਸਰ, ਮਾਰਕੀਟ 'ਚ ਬਣਾ ਕੇ ਖੁਦ ਹੀ ਰੈਡੀ ਕਰਦੇ ਹਾਂ। ਜਿਵੇਂ ਕੱਚਾ ਮਟੀਰੀਅਲ ਲੈ ਕੇ ਆਉਂਦੇ, ਘਰੇ ਹੀ ਮਤਲਬ ਵਰਕਰਾਂ ਨੂੰ ਲਗਾ ਕੇ ਕਟਿੰਗ ਵਗੈਰਾ ਦਾ ਕੰਮ ਕੀਤਾ ਜਾਂਦਾ। ਉਸ ਤੋਂ ਬਾਅਦ ਖੁਦ ਹੀ ਮਤਲਬ ਅਸੀਂ ਆਪ ਰੈਡੀ ਕਰਦੇ ਹਾਂ। ਅੱਜ ਵੀ ਇਸ 'ਚ ਲੌਕੀ ਦੀ ਚਟਨੀ ਹੈ ਸਾਡੀ ਸਪੈਸ਼ਲ ਹੈਗੀ ਵੀ ਇਹ ਮਤਲਬ ਕਾਫੀ ਪਸੰਦ ਕੀਤੀ ਜਾਂਦੀ ਹੈ, ਹੈਲਦੀ ਵੀ ਕਾਊਂਟ, ਮਤਲਬ ਆਮ ਸ਼ਾਪ ਤੇ ਆਪਾਂ ਦੇਖਣ ਜਾਈਏ ਤਾਂ ਉੱਥੇ ਨਹੀਂ ਮਿਲਦੀ। ਇਹ ਜਿਹੜੇ ਹੋਮਮੇਡ ਬਣਾਉਂਦੇ ਆ, ਉਹਨਾਂ ਤੋਂ ਹੀ ਆਰਡਰ, ਰਿਪੀਟਡ ਆਰਡਰ ਆ ਰਹੇ ਆ ਸਾਨੂੰ ਇਹਨਾਂ ਦੇ।
ਬੱਚੇ ਨੇ ਲੌਕੀ ਨੂੰ, ਕੱਦੂ ਨੂੰ ਘੱਟ ਪਸੰਦ ਕਰਦੇ ਆ ਜਿਹਨੂੰ, ਤੇ ਫਿਰ ਇਹ ਚਟਨੀ ਨੂੰ ਤਾਂ ਪੂਰਾ ਕਹਿੰਦੇ ਟੇਸਟ ਨਾਲ ਖਾਂਦੇ ਆ।
ਹਾਂਜੀ, ਚਟਨੀ ਨੂੰ ਪੂਰਾ ਟੇਸਟ ਨਾਲ ਖਾਂਦੇ ਆ। ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਬੱਚਿਆਂ ਨੂੰ ਕਿ ਅਸੀਂ ਅੰਬ ਦੀ ਚਟਨੀ ਖਾ ਰਹੇ ਹਾਂ ਕਿ ਜਾਂ ਲੌਕੀ ਦੀ ਚਟਨੀ ਖਾ ਰਹੇ ਹਾਂ ਜੀ। ਅੱਛਾ ਲੱਗ ਰਿਹਾ ਮਤਲਬ ਉਹਨਾਂ ਨੂੰ।
ਟੇਸਟ ਤੁਸੀਂ ਇਸ ਤਰ੍ਹਾਂ ਦਾ ਦਿੱਤਾ ਹੋਇਆ ਇਹਦੇ ਵਿੱਚ, ਇਹ ਬੱਚਿਆਂ ਦੇ ਖਾਸ ਕਰ ਪਸੰਦ ਆਉਂਦੀ ਹੈਗੀ ਹੈ।
ਹਾਂਜੀ ਸਰ, ਇਹਨਾਂ ਕਾਫੀ ਪਸੰਦ ਕੀਤੀ ਜਾਂਦੀ ਹੈ। ਇੱਕ ਸਕੈਸ਼ ਵਗੈਰਾ, ਇਹ ਵੀ ਦੁੱਧ 'ਚ ਕਾਫੀ ਮਤਲਬ ਵਧੀਆ ਕੁਆਲਿਟੀ ਦਾ ਤਿਆਰ ਹੈ ਤੇ ਇਹਨਾਂ ਦੇ ਵੀ ਰਿਪੀਟਡ ਆਰਡਰ ਹੈਗੇ ਆ ਸਾਡੇ ਕੋਲ ਕਾਫੀ ਸਰ। ਹਾਂਜੀ।
ਖੁਦ ਹੀ ਸਾਰੇ ਆਪ ਆਪਣੇ ਆਪ ਹੀ ਸਾਰਾ ਮਾਰਕੀਟਿੰਗ ਵੀ ਖੁਦ ਕਰਦੇ ਹੈਗੇ ਤੁਸੀਂ?
ਸਰ, ਮਾਰਕੀਟ ਨਹੀਂ ਹਾਲੇ, ਮਤਲਬ ਜਿਵੇਂ ਸਟਾਲਾਂ ਵਗੈਰਾ ਲਗਾਈ ਦੀਆਂ, ਉੱਥੋਂ ਹੀ ਦੁਬਾਰਾ ਦੁਬਾਰਾ ਆਰਡਰ ਆ ਰਹੇ ਹੈਗੇ। ਮਾਰਕੀਟਿੰਗ ਨਹੀਂ ਹਾਲੇ ਕੀਤਾ, ਸ਼ਾਪ ਤੋਂ ਹੀ ਆਪਣੀ ਗੁਨਿਆਣਾ ਸ਼ਾਪ ਹੈਗੀ।
ਇਹਨੂੰ ਮਾਰਕੀਟਿੰਗ ਕਹਾਂਗੇ ਆਪਾਂ, ਜੇ ਸਟਾਲ ਲਾਉਣੇ ਆ ਖੁਦ ਹੀ ਜਾ ਕੇ ਵੇਚਦੇ ਹੋ ਕਹਿੰਦਾ ਆਪਾਂ।
ਹਾਂਜੀ, ਖੁਦ ਹੀ ਜਾ ਕੇ ਵੇਚਦੇ ਆ ਸਰ।
ਬਿਲਕੁਲ, ਤੁਸੀਂ ਦੇਖਿਆ ਕਿ ਇਹ ਲੌਕੀ ਦੀ ਚਟਨੀ ਹੈ ਜਿਹੜੀ ਉਹ ਵੀ ਵੇਚਦੇ ਨੇ। ਇਹਦੇ ਕੁਝ ਹੋਰ ਵੀ ਬਾਈ ਨੇ, ਗੱਲਬਾਤ ਕਰਦੇ ਆ। ਇਹ ਸਾਰੇ ਕਿਸਾਨ ਨੇ ਜਿਹੜੇ ਖੁਦ ਆਪਣਾ ਸਮਾਨ ਤਿਆਰ ਕਰਕੇ ਖੁਦ ਵੇਚਦੇ ਨੇ। ਬਾਈ ਜੀ, ਕੀ ਨਾਮ ਹੈ, ਕਿੱਥੋਂ ਆਏ ਹੈਗੇ ਹੋ? ਖਾਲਸਾ ਹੱਟ, ਅੱਛਾ, ਖਾਲਸਾ ਹੱਟ ਹੈ ਇਹਨਾਂ ਦੀ।
ਹਾਂਜੀ
ਗੱਲਬਾਤ ਕਰਦੇ ਹਾਂ ਜੀ, ਕੀ ਵੇਚਦੇ ਹੈਗੇ ਹੋ ਤੇ ਕਿਸ ਤਰ੍ਹਾਂ ਦਾ ਪ੍ਰੋਡਕਟ ਨੇ ਤੁਹਾਡੇ ਹੈਗੇ ਜਿਹੜੇ?
ਬਈ, ਸਾਡੇ ਸਾਰੇ ਹੋਮਮੇਡ ਪ੍ਰੋਡਕਟ ਹੈਗੇ। ਮੂਲ ਅਸੀਂ ਮਿਲਟਾਂ ਦੇ ਉੱਤੇ ਕੰਮ ਕਰ ਰਹੇ ਹਾਂ ਪਿਛਲੇ ਕਾਫੀ ਸਾਲਾਂ ਤੋਂ। ਮਿਲਟ ਦੇ ਜਿਵੇਂ ਮਠਿਆਈ, ਕੋਧਰੇ ਦੀਆਂ ਪਿੰਨੀਆਂ, ਰਾਗੀ ਦੀਆਂ ਪਿੰਨੀਆਂ ਤੇ ਇਹਨਾਂ ਦੇ ਜਿਹੜੇ ਮੂਲ ਅਨਾਜਾਂ ਦੇ ਪਾਸਤੇ ਹੋ ਗਏ, ਬਿਸਕਿਟ ਵਗੈਰਾ ਬੇਕਰੀ ਦਾ ਹੋ ਗਿਆ, ਸਾਰੇ ਅਸੀਂ ਇਹਨਾਂ ਦੇ ਇਹ ਕੰਮ ਕਰ ਰਹੇ ਹਾਂਗੇ, ਕਿਉਂਕਿ ਇਹਨਾਂ ਨਾਲ ਅਨਾਜਾਂ ਦੇ ਵਿੱਚ ਦਵਾਈਆਂ ਵਾਲੇ ਗੁਣ ਹੁੰਦੇ ਹੈਗੇ, ਬਹੁਤ ਪੌਸ਼ਟਿਕ ਮਿਲਟ ਹੈਗੇ, ਅਸੀਂ ਆਪਦਾ ਡਾਕਟਰ ਆਪ ਬਣ ਸਕਦੇ ਹੈਗੇ ਇਹ ਖਾ ਕੇ।
ਕਿੰਨਾ ਕੁ ਫਾਇਦਾ ਹੈਲਥ ਵਾਸਤੇ ਵੀ ਪੂਰੇ ਫਾਇਦਾ ਕਰਦੇ ਆ ਵੀਰੇ?
ਬਹੁਤ ਬਹੁਤ ਜ਼ਿਆਦਾ ਬੈਨੀਫਿਟ ਹੈ ਇਹਨਾਂ ਦੇ। ਜਦੋਂ ਤੁਸੀਂ ਇਹਨਾਂ ਨੂੰ ਇਹਨਾਂ ਦੀ ਪੌਸ਼ਟਿਕਤਾ ਦੇਖੋਗੇ ਤਾਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਦਵਾਈਆਂ ਵਾਲੇ ਇਹਨਾਂ ਦੇ ਵਿੱਚ ਗੁਣ ਆਗੇ, ਫਾਈਬਰ ਬਹੁਤ ਜ਼ਿਆਦਾ ਇਹਨਾਂ ਦੇ ਵਿੱਚ ਹੁੰਦਾ ਗਾ ਤੇ ਗੂਗਲ ਦੇ ਉੱਤੇ ਸਰਚ ਕਰੋਗੇ ਪੌਸ਼ਟਿਕ ਮਿਲਟ ਮੋਟੇ ਅਨਾਜਾਂ ਦੇ ਵਿੱਚ, ਇਹਦੇ ਵਿੱਚ ਅਸੀਂ ਆ ਜਾਂਦੇ ਹੈਗੇ।
ਮਾਰਕੀਟਿੰਗ ਚੰਗੀ ਮਿਲਦੀ ਹੈ, ਨਿਕਲਦੇ ਹੋ ਤੁਸੀਂ, ਅੱਜ ਵੀ ਤੁਸੀਂ ਸਟਾਲ ਲਾਈ ਹੈ ਇੱਥੇ, ਕਿੱਥੇ ਕਿੱਥੇ ਲਾਉਂਦੇ ਹੋ ਸਟਾਲਾਂ, ਫਿਰ ਹੋ ਜਾਂਦੀ ਹੈ ਮਾਰਕੀਟਿੰਗ, ਵਿਕਦਾ? ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਤਾਂ ਪੀਜੇ ਬਰਗਰ ਖਾਂਦੀ ਹੈ ਜ਼ਿਆਦਾ।
ਜੀ, ਨਹੀਂ, ਅਸੀਂ ਜਿਹੜਾ ਨੌਜਵਾਨ ਪੀੜ੍ਹੀ ਨੂੰ ਹੀ ਬਦਲ ਦਿੱਤਾ ਹੈਗਾ। ਇਹਨਾਂ ਦਾ ਅਸੀਂ ਪਾਸਤੇ, ਮਿਲਟ ਵਗੈਰਾ ਇਹਨਾਂ ਦੀ ਬਣਾ ਰਹੇ ਹਾਂਗੇ ਸਾਰੇ ਤੇ ਆਲ ਪੰਜਾਬ ਸਾਡਾ ਇਹ ਡਿਸਟਰੀਬਿਊਟ ਕਰਦੇ ਹਾਂਗੇ।
ਜੀ ਬਿਲਕੁਲ, ਪੂਰੇ ਪੰਜਾਬ 'ਚ ਬਾਈ ਜੀ ਖਾਲਸਾ ਹੱਟ ਨਾਂ ਤੇ ਖੁਦ ਮਿਹਨਤ ਕਰਦੇ ਨੇ, ਕਿਸਾਨ ਨੇ ਤੇ ਕਿਸਾਨੀ ਦਾ ਧੰਦਾ ਕਰਦੇ ਨੇ ਤੇ ਜਿਹੜੇ ਪੁਰਾਣੇ ਅਨਾਜ ਨੇ ਉਹਨਾਂ ਨੂੰ ਵੱਖ-ਵੱਖ ਹੋਰ ਸਮਾਨ ਬਣਾ ਕੇ ਵੇਚਦੇ ਨੇ। ਇਹ ਬਾਈ ਨਾਲ ਵੀ ਗੱਲਬਾਤ ਕਰਦੇ ਆ। ਇਹਨਾਂ ਦਾ ਕੰਮ ਹੈ ਸ਼ਹਿਦ ਦਾ, ਕੱਲਾ ਸ਼ਹਿਦ ਨਹੀਂ, ਸ਼ਹਿਦ ਨੂੰ ਕਈ ਪ੍ਰੋਡਕਟਾਂ ਵਿੱਚ ਰੱਖਿਆ ਹੋਇਆ। ਪਹਿਲਾਂ ਤਾਂ ਕੱਲਾ ਸ਼ਹਿਦ ਹੀ ਹੁੰਦਾ ਸੀ, ਲੋਕਾਂ ਨੂੰ ਵੀ ਸ਼ਹਿਦ ਬਾਰੇ ਪਤਾ ਸੀ। ਹੁਣ ਸ਼ਹਿਦ ਨੂੰ ਮਤਲਬ ਤੁਸੀਂ ਕਈ ਰੰਗਾਂ 'ਚ ਢਾਲਿਆ ਹੋਇਆ। ਜਿਹੜਾ ਜਾਣਕਾਰੀ ਦੱਸ ਦਿਓ ਮਾੜਾ, ਕਿਹੜੇ ਕਿਹੜੇ ਰੰਗ 'ਚ ਢਾਲਿਆ ਹੋਇਆ, ਟੇਸਟ ਅਲੱਗ-ਅਲੱਗ ਕੀਤੇ ਹੋਏ ਆ ਇਹਨਾਂ ਦਾ।
ਨਹੀਂ ਸਰ, ਰੰਗਾਂ 'ਚ ਨਹੀਂ, ਅਸਲ ਦੇ ਵਿੱਚ ਨਾ ਸ਼ਹਿਦ ਤਾਂ ਪਹਿਲੇ ਦਿਨ ਤੋਂ ਹੀ ਫਲੇਵਰ ਆਉਂਦਾ ਸੀਗਾ, ਪਰ ਕਾਰਨ ਕੀ ਹੋ ਗਿਆ, ਜਿਵੇਂ ਮਾਰਕੀਟ ਦੇ ਵਿੱਚ ਆਪਾਂ ਨੂੰ ਪ੍ਰਚਲਿਤ ਕੀਤਾ ਜਾਂਦਾ, ਇੱਕ ਲਾਲ ਰੰਗ ਦਾ ਸ਼ਹਿਦ ਪਰੋਸਿਆ ਜਾਂਦਾ, ਜਦੋਂ ਕਿ ਆਪਣੇ ਇੰਡੀਆ ਦੇ ਵਿੱਚ 16 ਤੋਂ 17 ਤਰ੍ਹਾਂ ਦਾ ਫਲੋਰਾ ਮਿਲਦਾ।
ਸ਼ਹਿਦ ਹੈ,
ਉਹਨਾਂ ਦੇ ਫਲੋਰਾ ਦੇ ਅਕੋਰਡਿੰਗ ਸ਼ਹਿਦ ਦਾ ਜੰਮਣਾ, ਸ਼ਹਿਦ ਦਾ ਸਵਾਦ, ਸ਼ਹਿਦ ਦੇ ਕਲਰ ਡਿਫਰੈਂਟ ਡਿਫਰੈਂਟ ਹੁੰਦੇ ਆ। ਅਸੀਂ ਇਸ ਲਈ ਜਾਗਰੂਕ ਕਰ ਰਹੇ ਹਾਂ, ਜਿਹੜੀ ਚੀਜ਼ ਪਿਓਰ ਹੈ ਉਹਦੇ ਵਿੱਚ ਨੈਚੁਰਲ ਅਰੋਮਾ ਹੋਊਗਾ, ਜਿਹੜੇ ਵੀ ਸ਼ਹਿਦ ਜਿਹੜੇ ਵੀ ਫਲੋਰੇ ਤੋਂ ਇਕੱਠਾ ਹੋ ਰਿਹਾ। ਇਹ ਫਰਕ ਹੁੰਦਾ ਹੈ ਬਾਜ਼ਾਰ ਦੇ ਸ਼ਹਿਦ ਦਾ ਤੇ ਆਪਣੇ ਸ਼ਹਿਦ ਦਾ। ਹਾਂਜੀ ਸਰ।
ਸ਼ਹਿਦ ਕਿਹੜੇ ਕਿਹੜੇ ਤੇ ਹੋਰ ਵੀ ਤੁਸੀਂ ਰੱਖਿਆ ਹੋਇਆ ਹੈ?
ਸਰ, ਆਪਣੇ ਕੋਲੇ ਜਿਵੇਂ ਤੁਲਸੀ ਦਾ ਸ਼ਹਿਦ ਹੈਗਾ, ਬੇਰੀ ਦਾ ਸ਼ਹਿਦ ਹੈਗਾ ਤੇ ਸਰੋਂ ਦਾ ਸ਼ਹਿਦ ਹੈਗਾ, ਜਿਹੜਾ ਜੰਮਿਆ ਹੋਇਆ ਹੁੰਦਾ। ਜੰਮੇ ਹੋਏ ਸ਼ਹਿਦ ਨੂੰ ਧਾਰਨਾ ਮੰਨੀ ਗਈ ਹੈ ਵੀ ਇਹ ਸਰੋਂ ਦਾ ਸ਼ਹਿਦ ਜੰਮਿਆ ਹੋਇਆ ਖੰਡ ਹੁੰਦੀ ਹੈ, ਪਰ ਐਕਚੁਅਲੀ ਜੰਮਦਾ ਕਿਉਂ ਹੈ, ਉਹਦਾ ਇੱਕ ਕਾਰਨ ਹੁੰਦਾ ਸਰ, ਗਲੂਕੋਜ਼ ਦੀ ਮਾਤਰਾ ਕਰਕੇ। ਹਾਂਜੀ ਸਰ।
ਤੇ ਤੁਸੀਂ ਕਿਸਾਨ ਹੋ, ਨਾਲ ਕਿਸਾਨੀ ਦੇ ਨਾਲ ਨਾਲ ਇਹ ਧੰਦਾ ਕਰਦੇ ਹੋ, ਵਧੀਆ ਚੱਲਦਾ ਫਿਰ?
ਹਾਂਜੀ ਸਰ, ਜਿੰਨਾ ਚਿਰ ਅਸੀਂ ਮਾਰਕੀਟ 'ਚ ਆਪ ਨਹੀਂ ਉਤਰਦੇ, ਓਨਾ ਚਿਰ ਸਾਡੀ ਪ੍ਰੋਡਕਸ਼ਨ ਰੇਟ ਮਿਲੂਗਾ, ਓਨਾ ਚਿਰ ਮਲਟੀਨੈਸ਼ਨਲ ਕੰਪਨੀਆਂ ਆਪਣੀ ਲੁੱਟ ਕਰਨਗੀਆਂ। ਜਿੰਨਾ ਚਿਰ ਕੋਈ ਵੀ ਕਿਸਾਨ ਹੈ, ਕੋਈ ਡੇਅਰੀ ਫਾਰਮਰ ਹੈ, ਕੋਈ ਜਿਹੜਾ ਵੀ ਕਿੱਤਾ ਕਰਦਾ, ਖੇਤੀ ਵਾਲਾ ਕਿੱਤਾ ਕਰਦਾ, ਜੇ ਆਪ ਕਸਟਮਰ ਤੱਕ ਨਹੀਂ ਪਹੁੰਚ ਕਰਦਾ, ਓਨਾ ਚਿਰ ਆਪਾਂ ਨੂੰ ਭੁੱਖਾ ਹੀ ਮਰਨਾ ਪੈਣਾ। MSP ਲੈਣ ਦੀ ਬਜਾਏ ਜੇ ਆਪਾਂ ਆਪਦੀ ਪ੍ਰੋਡਿਊਸ ਜਿੰਨੀ ਕਰਦੇ ਹਾਂ ਉਹਨੂੰ ਆਪਦੇ ਪ੍ਰੋਡਕਟਾਂ ਦੇ ਵਿੱਚ ਪਾ ਕੇ ਢਾਲ ਕੇ ਆਪਾਂ ਕਸਟਮਰ ਤੱਕ ਪਿਓਰ ਫਾਰਮ ਦੇ ਵਿੱਚ ਪਹੁੰਚਾਵਾਂਗੇ ਤਾਂ MSP ਮੰਗਣ ਦੀ ਲੋੜ ਨਹੀਂ।
ਦੋਵਾਂ ਧਿਰਾਂ ਨੂੰ ਫਾਇਦਾ, ਤੁਹਾਨੂੰ ਵੀ ਤੇ ਕਸਟਮਰ ਨੂੰ ਵੀ।
ਹਾਂਜੀ ਹਾਂਜੀ ਸਰ, ਪਿਓਰ ਚੀਜ਼ ਕਸਟਮਰ ਨੂੰ ਮਿਲੂਗੀ, ਵਾਜਬ ਰੇਟ ਮਿਲੂਗਾ ਤੇ ਪਿਓਰ ਦੀ ਗਾਰੰਟੀ ਹੋਊਗੀ ਸਾਡੇ ਵੱਲੋਂ। ਹਾਂਜੀ ਸਰ।
ਬਿਲਕੁਲ, ਇਹ ਕਿਸਾਨ ਨੇ ਜਿਹੜੇ ਕਹਿੰਦੇ ਸੀ ਖੁਦ ਪੈਦਾਵਾਰ ਕਰਕੇ ਖੁਦ ਲੋਕਾਂ ਤੱਕ ਪਹੁੰਚਾ ਰਹੇ ਆ। ਇਹਦੇ ਕਿਸਾਨ ਨੇ ਬਾਈ, ਇਹ ਵੀ ਦੇਖੋ, ਆ ਦੇਖੋ ਕਿਸਾਨ ਨੇ, ਬਹੁਤੇ ਕਿਸਾਨ ਨੇ ਜਿਹੜੇ ਅਲੱਗ-ਅਲੱਗ ਕੰਮ ਕਰਦੇ ਨੇ, ਇਹ ਵੀ ਉਹਨਾਂ ਚੋਂ ਹੀ ਨੇ, ਆਪਣਾ ਕੰਮ ਕਰਦੇ ਨੇ, ਖੇਤੀਬਾੜੀ ਵੀ ਕਰਦੇ ਆ ਤੇ ਨਾਲ ਨਾਲ ਖੁਦ ਪ੍ਰੋਡਕਟ ਤਿਆਰ ਕਰਕੇ ਉਹ ਵੀ ਲੋਕਾਂ ਨੂੰ ਦਿੰਦੇ ਆ। ਬਾਈ ਜੀ ਨੂੰ ਗੱਲਬਾਤ ਕਰਦੇ ਆ, ਕੀ ਬਣਾਉਣੇ ਹੋ ਫਿਰ ਆਪਾਂ? ਸਾਰਾ ਗੁੜ ਤੋਂ ਹੀ ਲੱਗਦਾ ਤੁਹਾਡਾ ਸਾਰਾ ਸਮਾਨ ਤਿਆਰ ਹੋਇਆ ਹੋਇਆ।
ਗੁੜ ਤੋਂ ਤਿਆਰ ਕਰਦੇ ਆ ਜੀ।
ਹਾਂ,
ਆਪਣਾ ਘਲਾੜਾ ਲਾਇਆ ਹੋਇਆ ਜੀ ਸਾਨੂੰ ਪਟਿਆਲੇ ਦੇ ਲਵੇ ਹੈ, ਪਰਮੇਸ਼ਰ ਦਵਾਰ ਗੁਰਦੁਆਰਾ ਸਾਹਿਬ ਦੇ ਕੋਲ, ਤੇ ਸਾਰੇ ਆਪਦੇ ਪ੍ਰੋਡਕਟ ਬਣਾਏ ਹੋਏ ਨੇ, ਆਪਦੇ ਗੰਨਾ ਤਿਆਰ ਕਰਕੇ।
ਅੱਛਾ ਅੱਛਾ ਜੀ, ਕਿਹੜੇ ਕਿਹੜੇ ਪ੍ਰੋਡਕਟ ਦੱਸ ਦਿਓ, ਕਿਉਂਕਿ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਉਹ ਗੁੜ ਤਾਂ ਖਾ ਕੇ ਰਾਜੀ ਨਹੀਂ, ਫਿਰ ਗੁੜ ਨੂੰ ਤੁਸੀਂ ਕਈ ਰੰਗਾਂ 'ਚ ਢਾਲ ਰੱਖਿਆ, ਫਿਰ ਖਾ ਲੈਂਦੀ ਇਹ?
ਹਾਂ ਜੀ ਹਾਂ, ਇਹ ਖਾ ਲੈਂਦੇ ਜੀ। ਉਹ ਸ਼ੱਕਰ ਆ ਗਈ ਸਿੰਪਲ ਜੀ, ਆਹ ਸਿੰਪਲ ਗੁੜ ਆ ਗਿਆ ਚਾਹ ਵਾਲਾ, ਤੇ ਆਹ ਆ ਗਿਆ ਜੀ ਨਾਰੀਅਲ ਦੀਆਂ ਪਿੰਨੀਆਂ, ਇੱਧਰ ਆਹ ਚਨੇ ਆ ਗਏ ਜੀ ਮਿੱਠੇ, ਆਹ ਇੱਧਰ ਆ ਗਏ ਤਿਲਾਂ ਦੀਆਂ ਪਿੰਨੀਆਂ ਜੀ, ਆਹ ਤੁਲਸੀ ਵਾਲਾ ਤੇਲ ਮਿਕਸ ਆ ਜੀ, ਆਹ ਆ ਗਿਆ ਜੀ ਮਿਰਚ, ਸਾਰੇ ਅੰਬ ਹਲਦੀ ਰਲਾ ਕੇ ਹਲਦੀ ਵਾਲਾ ਗੁੜ ਆ ਜੀ। ਆਹ ਆ ਗਿਆ ਗਾਜਰ ਵਾਲਾ ਗੁੜ।
ਇਹ ਫਿਰ ਬਿਮਾਰੀਆਂ ਵੀ ਦੂਰ ਕਰਦੇ ਆ ਸਾਰੇ, ਕੋਈ ਫਾਇਦਾ ਵੀ ਕਰਦੇ ਆ? ਕੀ ਕੀ ਫਾਇਦਾ ਕਰਦੇ ਆ?
ਇਹ ਜਿਵੇਂ ਹੁਣ ਸ਼ੂਗਰ ਵਾਲੇ ਨੇ ਵੀ, ਉਹ ਵੀ ਖਾ ਸਕਦੇ ਨੇ ਜੀ ਇਹਨੂੰ। ਇਹ ਸਾਰੀਆਂ ਬਿਮਾਰੀਆਂ ਖਤਮ ਕਰਦੇ ਨੇਗੇ ਹੌਲੀ ਹੌਲੀ ਜਦੋਂ ਖਾਈ ਜਾਂਦੇ ਆਪਾਂ ਲਗਾਤਾਰ ਜੀ।
ਫਿਰ ਪ੍ਰੋਡਕਸ਼ਨ ਪੈਦਾਵਾਰ ਕਰਦੇ ਹੋ, ਵਿਕ ਜਾਂਦਾ ਸਮਾਨ, ਸੌਖਾ ਵੇਚਣਾ ਕਿ ਔਖਾ ਲੱਗਦਾ ਹੈ? ਬਚਦੇ ਆ 2 ਰੁਪਏ?
ਹਾਂ ਜੀ ਹਾਂ, ਪਹਿਲਾਂ ਪਹਿਲਾਂ ਔਖਾ ਸੀਗਾ ਤੇ ਹੁਣ ਤਾਂ ਸਾਨੂੰ ਪੁਰਾਣੇ ਹੋ ਗਏ ਸੀ, ਬਚਦੇ ਨੇਗੇ। ਆਪ ਪੈਦਾ ਕਰਕੇ ਜਦੋਂ ਆਪ ਵੇਚਦੇ ਆ, ਵਪਾਰੀਆਂ ਦੇ ਹੱਥਾਂ 'ਚ ਨਹੀਂ ਜਾਂਦਾ ਜੀ, ਫਿਰ ਇਹਦੇ 'ਚ ਬਚ ਰਹਿੰਦਾ ਜੀ ਵਧੀਆ।
ਤੁਹਾਨੂੰ ਲੱਗਦਾ ਵੀ ਜੇ ਕਿਸਾਨ ਆਪ ਹੀ ਪੈਦਾਵਾਰ ਕਰਕੇ, ਜਿਵੇਂ ਤੁਸੀਂ ਕਰਦੇ ਹੋ, ਆਪ ਹੀ ਕੰਮ ਕਰ ਲਏ ਤਾਂ ਅੱਗੇ ਵੱਧ ਸਕਦਾ ਹੈ?
ਬਹੁਤ ਵੱਧ ਸਕਦਾ ਜੀ, ਅੱਗੇ ਬਹੁਤ ਵੱਧ ਸਕਦਾ ਗਾ।
ਥੋੜਾ ਟਾਈਮ ਲੱਗਦਾ ਹੈ।
ਟਾਈਮ ਲੱਗਦਾ। ਜਿਹੜਾ ਵਪਾਰੀਆਂ ਨੂੰ ਪ੍ਰੋਫਿਟ ਜਾਣਾ, ਉਹ ਨਹੀਂ ਜਾਣਾ ਜੀ, ਉਹ ਆਪਣੇ ਲਵੇ ਰਹਿ ਜਾਣਾ। ਹੁਣ ਇਹ ਵਪਾਰੀਆਂ ਨਾਲੋਂ ਰੇਟ ਆਪਣਾ ਘੱਟ ਆ।
ਹਾਂ, ਚੀਜ਼
ਤੇ ਉਹ ਹਾਂ ਚੀਜ਼ ਵਧੀਆ, ਕਸਟਮਰ ਨੂੰ ਵੀ ਫਾਇਦਾ ਹੈਗਾ, ਆਪਾਂ ਨੂੰ ਵੀ ਫਾਇਦਾ ਜੀ।
ਜੇ ਮੈਂ ਐਮਐਸਪੀ ਮੰਗਦੇ ਆ, ਕਹਿੰਦੇ ਐਮਐਸਪੀ ਮੰਗਣ ਦੀ ਲੋੜ ਨਹੀਂ ਪੈਣੀ, ਫਿਰ ਆਪ ਹੀ ਐਮਐਸਪੀ ਸਾਰਾ ਕਰਨਾ।
ਆਪ ਐਮਐਸਪੀ ਸਾਰੀ ਹੋ ਜੂਗੀ ਜੀ।
ਹਾਂ, ਬਿਲਕੁਲ। ਇਹ ਸਨ ਕਿਸਾਨ ਜਿਹੜੇ ਖੁਦ ਗੁੜ ਦੀ, ਗੰਨੇ ਦੀ ਪੈਦਾਵਾਰ ਕਰਦੇ ਨੇ, ਉਸ ਤੋਂ ਬਾਅਦ ਗੁੜ ਦੇ ਘਲਾੜੇ ਨੇ ਇਹਨਾਂ ਦੇ ਤੇ ਗੁੜ ਬਣਾਉਂਦੇ ਨੇ, ਉਸ ਤੋਂ ਬਾਅਦ ਮਾਰਕੀਟ ਵਿੱਚ ਖੁਦ ਆ ਜਿਹੜੀ ਇਹਦੀ ਸੇਲ ਕਰਦੇ ਨੇ। ਹੋਰ ਵੀ ਕਾਫੀ ਇੱਥੇ ਸਟਾਲਾਂ ਜਿਹੜੀਆਂ ਕਿਸਾਨਾਂ ਵੱਲੋਂ ਲਗਾਈਆਂ ਗਈਆਂ ਨੇ। ਜ਼ਿਆਦਾ ਗੁੜ ਅਤੇ ਸ਼ਹਿਦ ਆ ਜਿਹੜਾ ਦੇਖਣ ਨੂੰ ਮਿਲ ਰਿਹਾ। ਇੱਕ ਕੁੜੀ, ਕਿਸਾਨ ਕੁੜੀ ਬੈਠੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ, ਕਿੱਥੋਂ ਆਏ ਹੈਗੇ ਹੋ ਤੇ ਇਹ ਪ੍ਰੋਡਕਟ ਕੀ ਰੱਖਦੇ ਹੈਗੇ ਹੋ ਤੁਸੀਂ ਸਾਰੇ?
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਮੈਂ ਪਿੰਡ ਮੋਹਾਲਾ, ਜ਼ਿਲ੍ਹਾ ਬਠਿੰਡਾ ਦੀ ਵਸਨੀਕ ਹਾਂ। ਮੇਰਾ ਨਾਮ ਮਨਜੋਤ ਕੌਰ ਹੈ, ਪਾਪਾ ਦਾ ਨਾਮ ਮੱਖਣ ਸਿੰਘ ਆ। ਸਾਨੂੰ 25 ਸਾਲ ਹੋ ਗਏ ਸ਼ਹਿਦ ਦਾ ਕੰਮ ਕਰਦੇ ਹੋਏ ਤੇ ਨਾਲ ਅਚਾਰ ਚਟਨੀਆਂ ਦਾ ਵੀ ਆ ਹੁੰਦਾ ਗਾ ਤੇ ਸ਼ਹਿਦ ਆ।
ਕਿਸਾਨੀ ਪਰਿਵਾਰ ਨਾਲ ਸੰਬੰਧ ਕਰਦੇ ਹੋ, ਖੇਤੀਬਾੜੀ ਵੀ ਕਰਦੇ ਹੋਗੇ, ਨਾਲ ਇਹ ਵੀ ਕਰਦੇ ਹੋ, ਫਿਰ ਕਿਵੇਂ ਚੱਲਦਾ ਕੰਮਕਾਰ, ਕਿਵੇਂ ਚੱਲਦਾ ਪਹਿਲਾਂ ਤਾਂ?
ਸਰ, ਬਹੁਤ ਵਧੀਆ ਕੰਮ ਚੱਲਦਾ ਹੈ, ਬਹੁਤ ਵਧੀਆ ਰਿਸਪੌਂਸ ਆਉਂਦਾ ਹੈ ਕਿਸਾਨਾਂ ਦਾ, ਕਿਸਾਨ ਵੀਰਾਂ ਦਾ। ਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਸਾਨੂੰ ਵੀ ਮੀਨਸ ਕਿ ਆਪਾਂ ਨੂੰ ਬੱਚਿਆਂ ਨੂੰ ਵੀ ਅੱਜ ਕੱਲ੍ਹ ਦੀਆਂ ਆਈਲੈਟਸ ਛੱਡ ਕੇ ਆਪਾਂ ਨੂੰ ਆਪਣੇ ਇੱਥੋਂ ਦੇ ਸਮਾਜ ਨਾਲ ਆਪਣੇ ਕੰਮ ਆਪਦਾ ਖੁਦ ਦਾ ਕਰਨਾ ਚਾਹੀਦਾ ਹੈ। ਜਿੰਨਾ ਪੈਸਾ ਆਪਾਂ ਲਾ ਕੇ ਫੋਰਨ ਜਾਂਦੇ ਹਾਂ ਤੇ ਆਪਾਂ ਨੂੰ ਉਹੀ ਇੰਨਾ ਪੈਸਾ ਲਗਾ ਕੇ ਆਪਾਂ ਇੱਥੇ ਆਪਣੇ ਜੇ ਪੰਜਾਬ ਦੇ ਵਿੱਚ ਆਪਾਂ ਆਪਦਾ ਕੰਮ ਇੰਡੀਆ ਦੇ ਵਿੱਚ ਤੋਰੀਏ ਤਾਂ ਬਹੁਤ ਵਧੀਆ ਹੈ।
ਜੇ ਸਹਾਇਕ ਧੰਦੇ ਅਪਣਾਵੇ ਕਿਸਾਨ ਤਾਂ ਫਾਇਦਾ ਹੋ ਸਕਦਾ ਕਿਸਾਨ ਨੂੰ? ਤੁਸੀਂ ਕਰਦੇ ਹੋ, ਕੋਈ ਮੁਨਾਫਾ ਹੁੰਦਾ ਹੈਗਾ?
ਸਰ, ਬਹੁਤ ਹੁੰਦਾ ਹੈ। 25 ਸਾਲ ਤੋਂ ਕੰਮ ਕਰ ਰਹੇ ਹਾਂ। ਸਿਰਫ ਪੰਜ, ਹਾਂਜੀ, ਮਿਹਨਤ ਕਰਨੀ ਪੈਂਦੀ ਹੈ।
ਮਿਹਨਤ ਕਰਨੀ ਪੈਂਦੀ।
ਪੰਜ ਬਕਸਿਆਂ ਦੇ ਉੱਤੋਂ ਅਸੀਂ ਕੰਮ ਸਟਾਰਟ ਕੀਤਾ ਸੀ। ਇਸ ਟਾਈਮ ਸਾਡੇ ਕੋਲ 2000 ਦੇ ਉੱਪਰ ਆ ਬਕਸਾ ਤੇ ਇੰਨਾ ਕੁ ਜ਼ਿਆਦਾ ਬਹੁਤ ਵਧੀਆ ਰਿਸਪੌਂਸ ਮਿਲਦਾ, ਤਾਂ ਹੀ ਅਸੀਂ 25 ਸਾਲ ਹੋ ਗਏ ਪਾਪਾ ਨੂੰ, ਬਹੁਤ ਵਧੀਆ ਰਿਸਪੌਂਸ ਮਿਲਦਾ ਹੈ।
ਨਾਲ ਬੰਦੇ ਹੋਰ ਵੀ ਕੰਮ ਕਰਦੇ ਹੋ ਫਿਰ? ਦੋਵੇਂ ਪਾਪਾ ਤੇ ਤੁਸੀਂ ਕੰਮ ਕਰਦੇ ਹੋ ਕਿ ਨਾਲ ਹੋਰ ਵੀ?
ਨਹੀਂ, 20 ਬੰਦੇ ਰੱਖੇ ਹੋਏ ਜੀ, 20 ਬੰਦੇ ਲੇਬਰ ਵਾਲੇ।
ਹਾਂਜੀ, ਸਾਡੇ ਜਿਹੜੇ ਬਾਕਸ ਸਾਂਭਣ ਵਾਲੇ ਆ, ਉਹ ਤਾਂ ਸਾਡੇ 15 ਤੋਂ 20 ਬੰਦੇ ਕੰਮ ਕਰਦੇ ਆਗੇ ਮੱਖੀਆਂ ਦਾ, ਤੇ ਪਰ ਜਿਹੜਾ ਅਸੀਂ ਪ੍ਰੋਸੈਸ ਕਰਕੇ ਸੇਲਿੰਗ ਕਰਨੀ ਆ, ਮਾਰਕੀਟਿੰਗ, ਉਹ ਮੈਂ ਤੇ ਮੇਰੇ ਪਾਪਾ ਹੀ ਕਰਦੇ ਆ ਤੇ ਨਾਲ ਮੰਮਾ ਹੈਲਪ ਕਰਵਾਉਂਦੇ ਆ ਘਰੇ ਇਹਨਾਂ ਨੂੰ ਪੈਕਿੰਗ ਕਰਵਾਉਣ ਦੀ, ਨਾਲੇ ਸਿਸਟਰ ਕਰਵਾਉਂਦੇ ਆ।
ਇੱਥੇ ਬਹੁਤੇ ਕਹਿੰਦੇ ਨੇ ਵੀ ਇੱਥੇ ਕੰਮ ਨਹੀਂ ਮਿਲਦਾ ਜਾਂ ਰੁਜ਼ਗਾਰ ਨਹੀਂ ਹੈਗਾ। ਜੇ ਮਿਹਨਤ ਕਰੇ ਬੰਦਾ, ਰੁਜ਼ਗਾਰ ਸਭ ਕੁਝ ਇੱਥੇ ਹੀ ਹੈਗਾ।
ਹਾਂਜੀ, ਬਹੁਤ ਇੱਥੇ ਹੀ ਹੈਗਾ, ਕਿਉਂਕਿ ਅਸੀਂ ਵੀ ਕਾਮੇ ਰੱਖੇ ਹੋਏ ਆ ਕੰਮ ਤੇ, ਕਿਉਂ ਨਾ ਮਿਲੂਗਾ? ਆਪਾਂ ਜੰਮੂ ਕਸ਼ਮੀਰ ਕੰਨੀ ਜਾ ਕੇ, ਉਧਰ ਯੂਪੀ ਬਿਹਾਰ ਕੰਨੀ ਜਾ ਕੇ ਆਪਾਂ ਉੱਥੋਂ ਬੰਦੇ ਲੈ ਕੇ ਆਉਣੇ ਆ, ਤਾਂ ਆਪਾਂ ਆਪਦੇ ਘਰੋਂ ਉੱਠ ਕੇ ਆਪਾਂ ਆਪਦਾ ਕੰਮ ਕਰਾਂਗੇ ਤਾਂ ਆਪਾਂ ਨੂੰ ਕਿਉਂ ਨਹੀਂ ਰੁਜ਼ਗਾਰ ਹੈਗਾ।
ਕਿੱਥੇ ਕਿੱਥੇ ਵੇਚ ਕੇ ਆਉਂਦੇ ਸ਼ਹਿਦ, ਕਿੱਥੋਂ ਕਿੱਥੋਂ ਤੱਕ ਜਾਂਦਾ ਤੁਹਾਡਾ? ਮੇਲੇ ਵੀ ਲਗਾਉਣੇ ਹੋ, ਕਿੱਥੇ ਕਿੱਥੇ ਜਾਂਦੇ ਹੈਗੇ?
ਸਰ ਆਪਣੇ ਅਲੱਗ-ਅਲੱਗ ਆ, ਇੱਥੋਂ ਜਿਵੇਂ ਅੰਮ੍ਰਿਤਸਰ ਕੰਨੀ, ਇੱਧਰੋਂ ਰਾਜਸਥਾਨ ਕੰਨੀ, ਗੰਗਾਨਗਰ ਕੰਨੀ, ਸਰ ਦੂਰ ਦੂਰ ਥਾਵਾਂ 'ਤੇ ਜਾਂਦਾ ਹੈ, ਚੰਡੀਗੜ੍ਹ ਕੰਨੀ, ਸਰ ਸਾਰੇ ਕਿਤੇ। ਇੱਥੋਂ ਤੱਕ ਕਿ ਆ ਜਿਹੜਾ ਸਰ੍ਹੋਂ ਦਾ ਸ਼ਹਿਦ ਹੈਗਾ, ਇਹ ਆਪਣਾ ਫੋਰਨ ਵੀ ਜਾਂਦਾ ਹੈਗਾ।
ਫੋਰਨ ਵੀ ਜਾਂਦਾ?
ਹਾਂਜੀ, ਇਹ ਆਪਣੇ ਲੋਕਾਂ ਨੂੰ ਤਾਂ ਇਹ ਹੁੰਦਾ ਕਿ ਜੰਮਿਆ ਸ਼ਹਿਦ ਆ, ਇਹ ਕਿਸੇ ਕੰਮ ਨਹੀਂ ਹੈਗਾ, ਇਹਦੇ ਵਿੱਚ ਚੀਨੀ ਪਾਈ ਹੁੰਦੀ ਆ, ਪਰ ਸਰ ਨਹੀਂ, ਇਹਦੇ ਵਿੱਚ ਕੋਈ ਚੀਨੀ ਨਹੀਂ ਪਾਈ ਹੁੰਦੀ। ਜੇ ਕਿਸੇ ਨੇ ਕੁਛ ਖਾ ਕੇ ਅਗਲਾ ਹੈ ਨਾ ਟੇਸਟ ਕਰਕੇ ਵੇਖੂਗਾ ਤਾਂ ਇਹ ਆਪਣੀ ਜੈਮ ਦੀ ਜਗ੍ਹਾ 'ਤੇ ਬ੍ਰੈਡ ਉੱਪਰ ਲਗਾ ਕੇ ਵੀ ਖਾਇਆ ਜਾਂਦਾ ਅਤੇ ਆਪਣਾ ਪ੍ਰੋਟੀਨ ਦੀ ਜਗ੍ਹਾ ਦੇ ਉੱਪਰ ਇਹਦਾ ਦਿਨ ਦੇ ਵਿੱਚ 2 ਸਕੂਪ ਲੈਣੇ ਚਾਹੀਦੇ ਆ, ਸੁਬਾਹ ਸ਼ਾਮ ਦੁੱਧ ਦੇ ਵਿੱਚ ਲੈ ਲਓ ਜਾਂ ਸ਼ੇਕ ਦੇ ਵਿੱਚ ਪਾ ਕੇ, ਇਹ ਪ੍ਰੋਟੀਨ ਦਾ ਕੰਮ ਵੀ ਕਰਦਾ ਏ।
ਇਹਨਾਂ ਦਾ ਕਹਿਣਾ ਕਿ ਜੇਕਰ ਇੱਥੇ ਮਿਹਨਤ ਕੀਤੀ ਜਾਵੇ ਤਾਂ ਸਫਲ ਹੁੰਦਾ, ਪਰ ਸਮਾਂ ਜ਼ਰੂਰ ਲੱਗਦਾ ਹੈ। ਮਨੀਸ਼ ਗਰਗ, PTC news, Bathinda.